ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਬਲੌਗ ਆਪਾਂ ਸ਼ੁਰੂ ਕਰ ਰਿਹਾ ਸ਼ਾਮ ਦੇ ਟਾਈਮ ਤੋਂ। ਤਕਰੀਬਨ ਇੱਥੇ 2:30 2:45 ਦਾ ਟਾਈਮ ਹੋਇਆ ਸੀਗਾ। ਗਰਮੀ ਨੇ ਅੱਤ ਕਰੀ ਹੋਈ ਹੈ ਸੱਚੀ, ਇੰਨੀ ਜ਼ਿਆਦਾ ਗਰਮੀ, ਬੁਰਾ ਹਾਲ ਹੀ ਹੋਇਆ ਪਿਆ। ਅਤੇ ਮੈਂ ਲੱਗੀ ਸੀ ਇੱਥੇ ਕੱਪੜੇ ਮਸ਼ੀਨ 'ਚ ਪਾਉਣ ਬੱਚਿਆਂ ਨੂੰ, ਜਿਹੜੇ ਛੁੱਟੀਆਂ ਹੋਈਆਂ ਸੀ ਉਸ ਦਿਨ ਅਗਲੇ ਦਿਨ ਦਾ ਵੀਡੀਓ ਹੈ ਇਹ ਮੇਰੇ ਕੋਲ। ਅਤੇ ਮੈਂ ਕਿਹਾ ਚਲੋ ਜਿਹੜੇ ਕੱਪੜੇ ਨੇ ਆਪਾਂ ਧੋ ਦਈਏ। ਅਤੇ ਦੁਪਹਿਰੇ ਤਾਂ ਟਾਈਮ ਦਾ ਕੋਈ ਵੀ ਜਿਹੜਾ ਕੰਮ ਆ ਨਹੀਂ ਬਣਦਾ ਹੈਗਾ, ਕਿਉਂਕਿ ਸੁਬਾਹ ਤਕਰੀਬਨ 9 ਵਜੇ ਨੂੰ ਇੰਨੀ ਜ਼ਿਆਦਾ ਲੂ ਵਗਣ ਲੱਗ ਜਾਂਦੀ, ਧੁੱਪ ਹੋਣ ਹੋ ਜਾਂਦੀ ਹੈ, ਤਕਰੀਬਨ ਬਾਹਰ ਨਹੀਂ ਨਿਕਲਿਆ ਜਾਂਦਾ ਬਿਲਕੁਲ ਵੀ। ਅਤੇ ਤਾਂ ਕਰਕੇ ਮੈਂ ਕਿਹਾ ਚਲੋ ਜਿਹੜੇ ਕੱਪੜੇ ਆਪਾਂ ਸ਼ਾਮ ਨੂੰ ਧੋਵਾਂਗੇ। ਬਸ ਇੱਥੇ ਹੁਣ ਮੈਂ ਮਸ਼ੀਨ ਲਗਾ ਤੀ, ਇੰਨੇ ਕਿਚਨ ਦਾ ਕੰਮ ਆਪਾਂ ਜਿਹੜਾ ਖਤਮ ਕਰਾਂਗੇ, ਨਾਲ ਦੀ ਨਾਲ ਬਸ ਓਨੇ ਨੂੰ ਆਪਣੇ ਜਿਹੜੇ ਕੱਪੜੇ ਨੂੰ ਧੋਤੇ ਜਾਣਗੇ। ਅਤੇ ਕੱਪੜੇ ਇੱਥੇ ਮੈਂ ਪਹਿਲਾਂ ਸਾਰੇ ਬੱਚਿਆਂ ਦੇ ਪਾਏ ਨੇ, ਕਿਉਂਕਿ ਬੱਚਿਆਂ ਦੇ ਕੱਪੜਿਆਂ 'ਚ ਜ਼ਿਆਦਾ ਕੋਈ ਮੈਲ ਵਗੈਰਾ ਤਾਂ ਨਹੀਂ ਹੁੰਦੀ। ਮੈਂ ਕਿਹਾ ਚਲੋ ਪਹਿਲਾਂ ਇਹਨਾਂ ਨੂੰ ਦੋ ਰਾਊਂਡ ਆ ਜਾਣਗੇ, ਫਿਰ ਆਪਾਂ ਧੋਵਾਂਗੇ ਦੂਜੇ ਕੱਪੜੇ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ 3:30 ਹੋ ਗਏ। ਤੇ ਜਿਵੇਂ ਕਿ ਤੁਹਾਨੂੰ ਪਤਾ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਹਨਾ? ਉਹ ਬੈਠੇ ਆ ਤੇ ਦੋ ਆਏ ਨੇ ਸਾਡੇ ਬੱਚੇ ਹੋਰ ਛੁੱਟੀਆਂ ਕੱਟਣ, ਹਨਾ? ਛੁੱਟੀਆਂ ਕੱਟਣ ਆਏ ਤੁਸੀਂ ਨਾਨਕੇ? ਨਾ ਨਾ ਕੋਈ ਲਾਈਟ ਲਾ ਪੁੱਤ, ਉੱਪਰੋਂ ਲਾਈਟ ਲਾਈ, ਤੂੰ ਦਿਖ ਨਹੀਂ ਰਿਹਾ। ਸਮਾਰ ਕੇ ਸਮਾਰ ਕੇ ਦਿਖਾ ਦੀ ਆਪਾਂ ਬੱਚੇ। ਨਹੀਂ ਪੁੱਤ, ਲਾਈਟ ਲਾ। ਲਓ ਜੀ, ਇਹ ਆਪਣੇ ਆਏ ਨੇ, ਦੋ ਦੋਹਤੀਆਂ ਆਈਆਂ ਨੇ ਆਪਣੇ ਨਾਨਕੇ ਛੁੱਟੀਆਂ ਕੱਟਣ। ਮਿਲੋ ਤੁਸੀਂ ਇਹਨਾਂ ਨੂੰ। ਤੇ ਆਹ ਦੇਖੋ, ਨੂਰ ਆਪਣੀ ਇਹਨਾਂ ਨੂੰ ਟਿਕਣ ਨਹੀਂ ਦਿੰਦੀ। ਦੇਖੋ, ਉਹਨਾਂ ਨੂੰ ਬਿੰਦ ਵੱਧ ਵਿਚਾਰੀਆਂ ਨੂੰ ਗੇੜੇ ਕਢਾਈ ਜਾਂਦੀ ਆ, ਬੈਠਣ ਨਹੀਂ ਦਿੰਦੀ ਹੈਗੀ ਟਿਕ ਕੇ ਇਹਨਾਂ ਨੂੰ। ਕਦੇ ਉੱਧਰ ਲੈ ਜਾਂਦੀ ਆ, ਕਦੇ ਉੱਧਰਲੇ ਘਰੇ ਲੈ ਜਾਂਦੀ ਆ। ਸਤਿ ਸ਼੍ਰੀ ਅਕਾਲ ਬੁਲਾਓ ਨਬੂ ਸਾਰਿਆਂ ਨੂੰ, ਬੁਲਾਓ ਪੁੱਤ, ਕਹਿ ਦੇ। ਇਹ ਵੀ ਸੰਗਦੇ ਨੇ, ਸੰਗਦੇ ਨੇ ਹਨਾ? ਸੰਗਦੇ, ਤੂੰ ਸੰਗ ਲੱਗਦੇ। ਕੋਈ ਵੀ ਨਹੀਂ ਹੈਗਾ, ਤੁਸੀਂ ਤਾਂ ਦਿਸ ਰਹੇ ਹੋਗੇ। ਨੂਰ ਬੁਲਾਊਗੀ ਸਤਿ ਸ਼੍ਰੀ ਅਕਾਲ? ਨੂਰ ਬੁਲਾਊ, ਹੁਣ ਬੁਲਾਓ, ਹੁਣ ਦਿਸ ਰਿਹਾ। ਲਓ ਜੀ, ਆਪਾਂ ਧੋ ਰਹੇ ਸੀਗੇ ਕੱਪੜੇ ਬੱਚਿਆਂ ਦਾ, ਤਾਂ ਤੁਹਾਨੂੰ ਪਤਾ ਇਹਨਾਂ ਦੀ ਤਾਂ ਮਸਤੀ ਚੱਲੀ ਜਾਣੀ ਆ। ਤੇ ਬਸ ਆਪਣੇ ਇਹ ਗੇੜਾ ਆਉਣ ਵਾਲਾ, ਬੱਚਿਆਂ ਦੇ ਕੱਪੜੇ ਪਾਏ ਨੇ ਮੈਂ ਪਹਿਲਾਂ, ਬਸ ਆਪਾਂ ਇਹਨਾਂ ਨੂੰ ਕੱਢਦੇ ਹਾਂ। ਕਿਚਨ ਦਾ ਕੰਮ ਹੋ ਗਿਆ ਖਤਮ ਆਪਣਾ, ਤੇ ਹੁਣ ਆਪਾਂ ਕਰਦੇ ਆ ਹੌਲੀ ਹੌਲੀ ਕੰਮ।
ਹਾਂਜੀ, ਇੱਥੇ ਮੈਂ ਲੱਗੀ ਸੀ ਕਿਚਨ ਦੇ ਵਿੱਚ ਰੋਟੀ ਵਾਲੇ ਜਿਹੜੇ ਪੌਣੇ ਹੁੰਦੇ ਆ ਉਹ ਧੋਣ ਲੱਗੀ ਸੀ। ਬਸ ਇਹ ਗਰਮ ਪਾਣੀ ਕਰਕੇ ਗੈਸ ਦੇ ਉੱਪਰ ਹੀ ਰੱਖਤਾ ਸੀ। ਇਹਦੇ ਵਿੱਚ ਥੋੜ੍ਹੀ ਜਿਹੀ ਸਰਫ ਅਤੇ ਥੋੜ੍ਹਾ ਜਿਹਾ ਵਿਨੇਗਰ ਪਾਇਆ ਸੀਗਾ। ਅਤੇ ਮੈਂ ਕਿਚਨ ਦੇ ਵਿੱਚ ਹੀ ਵਾਸ਼ ਕਰਦੀ ਹੁੰਦੀ ਹਾਂ। ਮੈਂ ਕਿਹਾ ਇੰਨੇ ਗਰਮ ਹੋਊ ਪਾਣੀ, ਨਾਲ ਨਾਲ ਇਹ ਵੀ ਭਿਉਂਤੇ ਜਾਣਗੇ, ਧੋਤੇ ਜਾਣਗੇ।
ਹੈਲੋ ਜੀ ਸਾਰੇ, ਤੁਸੀਂ ਕਿਵੇਂ ਹੋ? ਮੈਂ ਬਿਲਕੁਲ ਠੀਕ ਆ। ਤੇ ਇੱਧਰ ਮੰਮਾ ਸ਼ਾਮ ਹੋ ਗਈ ਸੀ ਤੇ ਇੱਧਰ ਮੰਮਾ ਝਾੜੂ ਲਗਾ ਰਹੇ ਨੇ, ਸ਼ਾਮ ਦਾ ਝਾੜੂ। ਤੇ ਮੰਮਾ ਨਾ ਹੁਣੀ ਉੱਠੇ ਸੀਗੇ, ਸਿਲਾਈ ਕਰ ਰਹੇ ਸੀ ਤੇ ਅਸੀਂ ਅੰਦਰ ਬੈਠੇ ਪੜ੍ਹ ਰਹੇ ਸੀ।
ਬਰਤਨ ਵੀ ਸਾਫ਼ ਕੀਤੇ ਨੇ, ਬਰਤਨ ਵੀ ਸਾਫ਼। ਅੱਜ ਜੀ ਆਪਾਂ ਇਹਨੂੰ ਲਾਇਆ ਨੂਰ ਜੱਸ ਨੂੰ ਆਪਣੀ ਨੂੰ, ਮੈਂ ਕਿਹਾ ਤੂੰ ਕਰ ਬਲੌਗ ਸ਼ੂਟ, ਮੈਂ ਕਰਦੀ ਹਾਂ, ਮੈਂ ਕਿਹਾ ਕੰਮ।
ਪਾਪਾ ਜੀ ਆਏ ਨੇ ਹੁਣੀ ਪਿੰਡ ਚੋਂ, ਆਉਣ ਸਾਰ ਪੈ ਗਏ। ਥੱਕ ਗੋਲੀ ਲਿਆਵਾਂਗੇ ਹੁਣ ਨਿੰਬੂ ਜਾਲੀ ਵੀ।
3 ਫਿਰ ਫਲੇਵਰ 3 ਹੋ ਜਾਣਗੇ।
ਮੈਂ ਤਾਂ ਰੂਮ ਚ ਲਾ ਰਹੀ ਹਾਂ।
ਦੇਖੋ ਕਿੰਨੀ ਜੀ ਹੈ ਉਹਦੇ ਵਾਲੀ। ਜਿਹੜੀ ਉਹ ਮੋਰ ਕੋਲ ਜਾ ਵੇਖ ਕੇ।
ਦੇਖੀ ਆ ਕਿਹਨੇ ਇੱਥੇ ਫਿੱਟ ਕਰੇ ਨੇ?
ਜੱਸ ਦੇ।
ਜੱਸ ਨੇ ਤੇਰੇ?
ਨਾ ਹੀ ਨਹੀਂ।
ਤੈਂ ਤੇ ਫਿਰ ਤੇਰੇ ਪਾਪਾ ਭੁੱਲ ਕੇ ਗਏ ਨੇ।
ਤੇ ਬੈੱਡ ਤੇ ਰੱਖਿਆ ਪਿਆ ਸੀ ਜੱਸ ਨੇ।
ਦੇਖੋ ਗੱਡੀਆਂ ਦੇ ਏਸੀ ਲਾ ਰੱਖਿਆ ਸੀ ਨੇ ਡਰੈਸਿੰਗ ਟੇਬਲ ਨਾ। ਰੱਖ ਕੇ ਇਹਨੂੰ ਬੈਕ ਸਾਈਡ ਕੱਲ ਕੋਲ ਨੂੰ ਲੈ ਜਾਣਗੇ। ਉਹ ਇੱਕ ਉਹ ਪਿਆ ਵਾ ਹਿੰਗਰੀ ਜੀ। ਚਲੋ ਜੀ, ਆਪਾਂ ਪਹਿਲਾਂ ਝਾੜੂ ਲਗਾ ਦਈਏ, ਆਪਾਂ ਸਬਜ਼ੀ ਸੁਬਜ਼ੀ ਰੱਖਾਂਗੇ ਬਾਅਦ, ਤਿਆਰੀ ਆਪਾਂ ਨੇ ਕਰ ਲਈ। ਚਲੋ ਆਪਾਂ ਪਹਿਲਾਂ ਝਾੜੂ ਝੂੜੂ ਲਾ ਲਈਏ, ਫਿਰ ਕਰਦੇ ਹਾਂ ਗੱਲ। ਯਾਰ ਦੇ ਨਾਲ ਖਿਲਾਰਾ ਪਿਆ ਪਿਆ ਵਾ।
ਹਾਂਜੀ, ਕਿਚਨ ਦੇ ਬਰਤਨ ਵਗੈਰਾ ਸਾਫ਼ ਕਰਨ ਤੋਂ ਬਾਅਦ ਇੱਥੇ ਮੈਂ ਲੱਗੀ ਸੀ ਝਾੜੂ ਲਗਾਉਣ। ਸੱਚੀ ਦੇਖੋ ਕੱਪੜਿਆਂ ਦਾ ਕਿੰਨਾ ਜ਼ਿਆਦਾ ਖਿਲਾਰਾ ਹੋਇਆ ਪਿਆ ਨਾ ਸਿਲਾਈ ਕਰਨ ਵਾਲਿਆਂ ਦਾ। ਅਤੇ ਜਸ਼ ਲੱਗੀ ਹੋਈ ਆਪਣੀ ਇੱਥੇ ਪਾਪਾ ਜੀ ਨਾਲ ਗੱਲਾਂ ਕਰਨ, ਅਤੇ ਅੱਗੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਉਂਗੀ ਪਾਪਾ ਜੀ ਨਾਲ ਗੱਲਾਂ ਕਰਦੇ। ਪਾਪਾ ਜੀ ਕੁਛ ਨਾ ਕੁਛ ਪੁਰਾਣੀਆਂ ਗੱਲਾਂ ਜਿਹੜੀਆਂ ਪੁੱਛਦੀ ਰਹਿੰਦੀ ਹੁੰਦੀ ਆ। ਅਤੇ ਕਹਿੰਦੇ ਹੁੰਦੇ ਆ ਨਾ, ਵੱਡਿਆਂ ਨਾਲ ਘਰ ਦੇ ਵਿੱਚ ਰੌਣਕ ਹੁੰਦੀ ਆ। ਪਾਪਾ ਜੀ ਸਾਡੇ ਨਾਲ ਤਾਂ ਕੋਈ ਨਾ ਕੋਈ ਗੱਲ ਬੱਚਿਆਂ ਨੂੰ ਪੁਰਾਣੀ ਹੈ ਨਾ, ਕੋਈ ਨਾ ਕੋਈ ਗੱਲ ਆ ਜਿਹੜੀ ਬੱਚਿਆਂ ਨਾਲ ਸ਼ੇਅਰ ਕਰਦੇ ਰਹਿੰਦੇ ਹੁੰਦੇ ਨੇ। ਅਤੇ ਖਾਸ ਕਰ ਬੱਚਿਆਂ ਨੂੰ ਇਹ ਹੋਣੀਆਂ ਵੀ ਚਾਹੀਦੀਆਂ, ਦੱਸਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਪਹਿਲਾਂ ਵਾਲੀਆਂ ਗੱਲਾਂ ਬੱਚਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ। ਅੱਜ ਕੱਲ੍ਹ ਤਾਂ ਮੋਬਾਇਲਾਂ, ਟੀਵੀਆਂ ਅਤੇ ਫੋਨਾਂ ਨੇ ਨਾ ਅਤੇ ਸਾਰੀਆਂ ਗੱਲਾਂ ਹੀ ਨੇ ਜਿਹੜੀਆਂ ਭੁਲਾ ਦਿੱਤੀਆਂ ਨੇ। ਜਿਹੜੇ ਆਪਣਾ ਪੁਰਾਣਾ ਵਿਰਸਾ ਹੁੰਦਾ ਸੀ, ਬਿਲਕੁਲ ਹੀ ਸਾਰਾ ਭੁਲਾ ਦਿੱਤੇ। ਅਤੇ ਜਸ਼ ਉਹੀ ਗੱਲਾਂ ਪੁੱਛ ਰਹੀ ਸੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਡੀਓ ਬਣਾ ਲਾ, ਅਤੇ ਫਿਰ ਪਾਪਾ ਜੀ
ਉਹ ਚ ਬਰਾਤ ਚ।
ਹਾਂ।
ਤੇ ਜਦੋਂ ਰੋਟੀ ਖਵਾਉਂਦੇ, ਕੋਈ ਮੇਚ ਨਹੀਂ ਲਾਉਂਦੇ ਸੀ ਕਿਸੇ ਨੂੰ।
ਕਿਸੇ ਨੂੰ ਨਹੀਂ।
ਆਹ ਬੈੱਡ ਬੁੱਡ ਜੇ ਕੱਲੇ ਪੁੱਜੇ ਸਕੂਲ ਵਾਲੇ ਪੜ੍ਹਨ ਵਾਲੇ ਬਹਿੰਦੇ ਨੇ ਜਵਾਕ, ਦਰੀ ਵਿਛਾ ਦਿੰਦੇ।
ਹਾਂ। ਥੱਲੀ।
ਤੇ ਵਿਚਾਲੇ ਧਰਦੇ ਪਰਾਤ ਵੱਡੀ ਆਟਾ ਗੁੰਨਣ ਵਾਲੀ, ਤੇ ਉਹਦੇ ਵਿੱਚ ਨਾ ਉਹ ਪਾ ਦਿੰਦੇ ਲੱਡੂ, ਚੱਕ ਕੇ ਟੋਕਰਾ ਵਿੱਚ ਮਾਰਦੇ, ਜਲੇਬੀਆਂ ਦਾ, ਲੱਡੂਆਂ ਦਾ, ਬਰਫੀ ਦਾ, ਫੁੱਲ ਚੀਜ਼ ਵਿੱਚ ਸੁੱਟ ਦਿੰਦੇ। ਜਿੰਨੀ ਜਿੰਨੀ ਖਾਣੀ ਹੁੰਦੀ ਉਨੀ ਉਨੀ ਲੋਕ ਚੱਕੀ ਜਾਂਦੇ।
ਹਾਂ।
ਜਦੋਂ ਰੱਜ ਲੈਂਦੇ, ਉਦੋਂ ਬਾਅਦ ਦਾਲ ਰੋਟੀ ਦੇ ਦਿੰਦੇ, ਚੱਕ ਹੋ ਗਈ, ਖਵਾ ਕੇ ਤੋਰ ਦਿੰਦੇ। ਇਹੋ ਜਿਹੀਆਂ ਗੱਲਾਂ ਕਰਦੇ ਸੀ।
ਹਾਂਜੀ, ਤੁਸੀਂ ਪਾਪਾ ਜੀ ਦੀਆਂ ਗੱਲਾਂ ਜਿਹੜੀਆਂ ਸੁਣ ਲਈਆਂ ਨੇਗੀਆਂ, ਕਿੱਦਾਂ ਦੀਆਂ ਲੱਗੀਆਂ ਸਾਨੂੰ ਕਮੈਂਟ ਕਰਕੇ ਦੱਸਿਓ। ਜੇਕਰ ਤੁਸੀਂ ਅੱਗੇ ਹੀ ਪਾਪਾ ਜੀ ਵੀਡੀਓ ਦੇ ਵਿੱਚ ਇੱਦਾਂ ਦੀਆਂ ਗੱਲਾਂ ਉਹਨਾਂ ਦੇ ਸੁਣਨਾ ਚਾਹੁੰਦੇ ਹੋ ਨਾ, ਸਾਨੂੰ ਜ਼ਰੂਰ ਦੱਸਿਓ। ਅਤੇ ਇੱਥੇ ਮੈਂ ਲੱਗੀ ਸੀਗੀ ਬਸ ਸਬਜ਼ੀ ਦੀ ਤਿਆਰੀ ਕਰਨ, ਹੈ ਨਾ। ਅਤੇ ਮੈਂ ਬਣਾਉਣੇ ਸੀ ਅੱਜ ਪਕੌੜੇ ਦੇਸੀ ਤਰੀਕੇ ਨਾਲ, ਜਿੱਦਾਂ ਮੈਂ ਬਣਾਉਂਦੀ ਹੁੰਦੀ ਹਾਂ, ਜਿਵੇਂ ਕਿ ਸਾਨੂੰ ਪਹਿਲਾਂ ਵੀ ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੈਗਾ, ਹੈ ਨਾ। ਅਤੇ ਜਿਹੜੇ ਮੇਰੇ ਨਾਲ ਨਿਊ ਜੁੜ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਇੱਕ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਅਤੇ ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ, ਉਹ ਵੀ ਪਲੀਜ਼ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਦੱਸਣ ਨਾਲ ਹੀ ਸਾਨੂੰ ਹੈ ਨਾ ਪਤਾ ਲੱਗਣਾ ਕੋਈ ਕਮੀ ਪੇਸ਼ੀ ਹੁੰਦੀ ਆ।
ਤਾਂ ਜ਼ਰੂਰ ਦੱਸਿਆ ਕਰੋ ਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ, ਫੈਮਿਲੀ ਸਰਕਲ 'ਚ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਹਾਂਜੀ, ਇੱਥੇ ਬਸ ਮੈਂ ਲੱਗੀ ਹੋਈ ਹਾਂ ਪਕੌੜੇ ਬਣਾਉਣ। ਪਕੌੜੇ ਬਣਾਉਣ ਦੀ ਰੈਸਪੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਸ਼ੇਅਰ ਤੁਹਾਡੇ ਨਾਲ ਕੀਤੀ ਹੋਈ ਹੈ। ਜੇਕਰ ਤੁਸੀਂ ਦੇਖਣੀ ਚਾਹੁੰਦੇ ਹੋ ਫੁੱਲ ਵੀਡੀਓ, ਤਾਂ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਜ਼ਰੂਰ ਦੇਖਿਓ। ਤੇ ਜੇਕਰ ਤੁਹਾਨੂੰ ਕੋਈ ਨਾ ਕੋਈ ਡਾਊਟ ਆ, ਕੋਈ ਨਾ ਕੋਈ ਤੁਹਾਨੂੰ ਚੀਜ਼ ਆ ਜਿਹੜੀ ਤੁਹਾਨੂੰ ਨਹੀਂ ਪਤਾ ਲੱਗੀ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋਗੇ ਤੇ ਮੈਂ ਹੋ ਸਕੂ ਤਾਂ ਦੁਬਾਰੇ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰ, ਨਹੀਂ ਤੁਹਾਨੂੰ ਕਮੈਂਟ ਦੇ ਵਿੱਚ ਜ਼ਰੂਰ ਰਿਪਲਾਈ ਕਰੂੰਗੀ, ਹੈ ਨਾ। ਬਸ ਇੱਥੇ ਮੈਂ ਲੱਗੀ ਹੋਈ ਆਂਗੀ ਪਕੌੜੇ ਬਣਾਉਣ। ਤੇ ਇੱਥੇ ਤਕਰੀਬਨ ਟਾਈਮ ਜਿਹੜਾ 5 ਕੁ ਦਾ ਹੋਇਆ ਸੀ। ਮੈਂ ਕਿਹਾ ਚਲੋ ਅੱਜ ਜਲਦੀ ਜਲਦੀ ਸਬਜ਼ੀ ਬਣਾ ਲਈਏ। ਤੇ ਕੁਛ ਮੈਨੂੰ ਹੁੰਦਾ ਹੈ ਨਾ ਵੀ ਮੈਂ ਕੁਛ ਟਾਈਮ ਆਪਦਾ ਸਿਲਾਈ 'ਤੇ ਲਾ ਲੂੰ। ਮੈਂ ਕਿਹਾ ਜਿਹੜਾ ਜਲਦੀ ਜਲਦੀ ਆਪਾਂ ਸਬਜ਼ੀ ਵਗੈਰਾ ਬਣਾ ਕੇ ਰੱਖ ਦਾਂਗੇ। ਤੇ
ਲਓ ਜੀ, ਪਕੌੜੇ ਆਪਣੇ ਹੋ ਚੁੱਕੇ ਨੇ ਤਿਆਰ। ਆਪਾਂ ਹੁਣ ਲੱਗ ਗਏ ਇਹਨਾਂ ਨੂੰ ਤਲਣ। ਮਸਾਲੇ ਦੀ ਆਪਾਂ ਨੇ ਤਿਆਰੀ ਕਰ ਰੱਖੀ ਆ, ਇਕੱਲਾ ਕੁੱਟਣ ਵਾਲਾ ਰਹਿ ਗਿਆ। ਨਾਲ ਦੀ ਨਾਲ ਆਪਾਂ ਮਸਾਲਾ ਕੁੱਟ ਲਾਂਗੇ। ਆਪਾਂ ਬਣਾਉਂਦੇ ਹਾਂ ਅੱਜ ਆਲੂ ਪਕੌੜਿਆਂ ਦੀ ਸਬਜ਼ੀ। ਬੜੀ ਟੇਸਟੀ ਲੱਗਦੀ ਹੈ ਸੱਚੀ ਇਹ ਸਬਜ਼ੀ, ਸਾਰੀਆਂ ਸਬਜ਼ੀਆਂ ਨਾਲੋਂ ਹਟ ਕੇ। ਅਸੀਂ ਕਦੇ ਵੀ ਨਾ ਰੈਡੀਮੇਡ ਨਹੀਂ ਲੈ ਕੇ ਆਉਂਦੇ ਪਕੌੜੇ, ਹਮੇਸ਼ਾ ਅਸੀਂ ਘਰ ਹੀ ਤਿਆਰ ਕਰਦੇ ਹਾਂ ਜੀ। ਜੇ ਮੇਰੇ ਕੋਲ ਕਈ ਵਾਰੀ ਨਾ ਟਾਈਮ ਹੋਵੇ, ਫਿਰ ਬੇਸ਼ੱਕ ਜੀ ਅਸੀਂ ਲੈ ਆਈਏ, ਨਹੀਂ ਜ਼ਿਆਦਾਤਰ ਮੈਂ ਇਹ ਘਰ ਹੀ ਬਣਾਉਂਦੀ ਹਾਂ। ਲਓ ਜੀ, ਪਕੌੜੇ ਆਪਣੇ ਬਸ ਆਲਮੋਸਟ ਰੈਡੀ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਫੁੱਲ ਰੈਸਪੀ ਦੇਖਣਾ ਚਾਹੁੰਦੇ ਹੋ ਪਕੌੜੇ ਬਣਾਉਣ ਦੀ, ਤਾਂ ਮੇਰੇ ਚੈਨਲ 'ਤੇ ਪਹਿਲਾਂ ਪਈ ਹੋਈ ਹੈ, ਤੁਸੀਂ ਜ਼ਰੂਰ ਜਾ ਕੇ ਦੇਖ ਸਕਦੇ ਹੋ ਤੇ ਟਰਾਈ ਵੀ ਕਰਕੇ ਦੱਸਿਓ ਵੀ ਕਿੱਦਾਂ ਬਣੇ ਨੇ। ਥੋੜ੍ਹੇ ਜਿਹੇ ਹੋਰ ਸੇਕ ਲੱਗ ਜੇ, ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹਨਾਂ ਦਾ ਸਾਈਜ਼ ਨਾ ਤੁਸੀਂ ਨੋਰਮਲ ਜਿਹਾ ਰੱਖਿਓ, ਛੋਟਾ ਛੋਟਾ ਸਾਈਜ਼ ਰੱਖਿਓ, ਤਾਂ ਕਿ ਬਾਅਦ 'ਚ ਆਪਾਂ ਨੂੰ ਤੋੜਨ ਦੀ ਲੋੜ ਨਾ ਪਵੇ। ਹਲੇ ਵੀ ਆਪਾਂ ਇਹਨਾਂ ਦੇ ਦੋ ਦੋ ਪੀਸ ਕਰਾਂਗੇ। ਪਕੌੜੇ ਆਪਣੇ ਬਣ ਗਏ ਆ, ਆਪਾਂ ਇਹਨਾਂ ਨੂੰ ਕੱਢ ਲੈਂਦੇ ਆ।
ਹਾਂਜੀ, ਇੱਥੇ ਆ ਗਏ ਸੀ ਇਹਨਾਂ ਦੇ ਪਾਪਾ ਤੇ ਉਹ ਲੈ ਕੇ ਆਏ ਸੀ ਕੁਛ ਕਿਚਨ ਰਿਲੇਟਡ ਸਮਾਨ। ਇਹ ਲੈ ਕੇ ਆਏ ਨੂਰ ਲਈ ਸ਼ੈਂਪੂ। ਬਹੁਤ ਦਿਨਾਂ ਦੀ ਕਹਿ ਰਹੀ ਸੀ ਮੈਨੂੰ ਨਾ ਵੀ ਮੈਂ ਵਾਲ ਵਧਾਉਣੇ ਆ, ਮੇਰੀ ਨਾ ਬੇਬੀ ਸ਼ੈਂਪੂ ਲਿਆ ਕੇ ਦਿਓ। ਤੇ ਕੁਛ ਇੱਕ ਦੋ ਡਰਾਈ ਫਰੂਟ ਤੇ ਜੀਰਾ ਵਗੈਰਾ ਤੇ ਕੁਛ ਇਹ ਪਕੌੜੀਆਂ ਲੈ ਕੇ ਆਏ ਸੀਗੇ, ਦਹੀਂ ਵਗੈਰਾ 'ਚ ਪਾਉਣ ਵਾਸਤੇ ਮੰਗਵਾਈਆਂ ਸੀ। ਬਾਕੀ ਇਹ ਨਾ ਬੱਚੇ ਵੀ ਕਈ ਵਾਰ ਖਾ ਲੈਂਦੇ ਨੇਗੇ। ਤੇ ਇਹ ਲੈ ਕੇ ਆਏ ਸੀ ਮਗਜ਼। ਤੇ ਇਹਨਾਂ ਦੇ ਪਾਪਾ ਨਾ ਸਵੇਰੇ ਉੱਠ ਕੇ ਠੰਡਾਈ ਵਗੈਰਾ ਇੱਦਾਂ ਦੀ ਨਾ ਬਣਾਉਂਦੇ ਰਹਿੰਦੇ, ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਜਿਹੀਆਂ ਪਾ ਕੇ ਨਾ ਬਣਾਉਂਦੇ ਹੁੰਦੇ ਹੈਗੇ ਉਹ। ਤੇ ਇਹ ਲੈ ਕੇ ਆਏ ਸੀਗੇ ਕੁਲਫੀ, ਮਿਕਸ ਕੁਲਫੀ ਬਣਾਉਣ ਵਾਸਤੇ, ਹੈ ਨਾ, ਜਿਹੜਾ ਉਹਦੇ ਵਿੱਚ ਪੈਂਦਾ ਹੁੰਦਾ, ਜਿਵੇਂ ਆਪਾਂ ਕਸਟਰਡ ਪਾ ਲੈਂਦੇ ਨਾ, ਸਪੈਸ਼ਲ ਕੁਲਫੀ ਦੇ ਲਈ ਆਉਂਦਾ ਇਹ। ਤੇ ਲਓ ਜੀ, ਇਹ ਕੀ ਨਿਕਲਿਆ ਵਿੱਚੋਂ? ਇਹ ਨਿਕਲੀ ਹੈਗੀ ਲਿਸਟ ਸੌਦਿਆਂ ਦੀ, ਹੈ ਨਾ। ਇਹ ਵੀ ਇਹਨਾਂ ਨੇ ਵਿੱਚ ਪਵਾ ਕੇ ਲਿਆਂਦੇ, ਕਹਿੰਦੇ ਤੁਹਾਨੂੰ ਵੀ ਪਤਾ ਲੱਗੇ ਵੀ ਕਿਵੇਂ ਕੁਛ ਆਉਂਦਾ। ਤੇ ਲਓ ਜੀ, ਇਹ ਲੈ ਕੇ ਆਏ ਆ ਪੁਦੀਨਾ ਚਟਨੀ ਕੁੱਟਣ ਲਈ। ਇਹਨਾਂ ਦੀ ਫੇਵਰਟ ਆ ਗਈ ਇਹ ਚਟਨੀ, ਕਾਸੇ ਦੀ ਵੀ ਚਟਨੀ ਹੋਵੇ, ਬਹੁਤ ਜ਼ਿਆਦਾ ਫੇਵਰਟ ਆ ਗਈ।
ਲਓ ਜੀ, ਤਿੰਨੇ ਬੱਚਾ ਪਾਰਟੀ ਕਰ ਰਹੇ ਇੰਜੋਏ ਪਕੌੜੀਆਂ। ਤਿੰਨੇ ਲੱਗੀਆਂ ਪਈਆਂ, ਤੁਸੀਂ ਵੀ ਖਾ ਲਓ। ਲਓ ਜੀ, ਇੱਕ ਬੱਚਾ ਬੈਠਾ।